ਰੋਜ਼ ਮਤਲਬ ਸਾਡੀਆਂ ਘਰਾਂ ਪੂਰੀਆਂ ਮਟਿਰਨਾ ਭਰੀਆਂ ਹੁੰਦੀਆਂ ਹਨ ਜਨਾਨੀਆਂ ਦਾ ਨਿਕਲਣਾ ਔਖਾ ਹੈ ਬੱਚਿਆਂ ਦਾ ਔਖਾ ਨਿਕਲਣਾ ਤੇ ਜਿਹੜੀਆਂ ਸਾਡੀਆਂ ਬੇਟੀਆਂ ਹੈ ਡਰਦੀਆਂ ਹੁੰਦਾ ਨਹੀਂ ਬਾਹਰ ਆ ਸਕਦੀਆਂ ਹਾਂਜੀ ਆੜੇ ਪਿੰਡ ਵਿੱਚ ਚਿੱਟੇ ਦਾਵਾ ਪਾਉਂ ਪਰ ਸ਼ਰੀਆਂ ਮੋਹ ਰਿਆ ਵਾ ਹੀਂ ਦੋ ਚਾਰ ਫੜਕੇ ਆਦਮੀ ਜਿਹੜੇ ਆ ਪੁਲਿਸ ਨੂੰ ਪੜਾਏ ਆ ਬਟ ਉਹਨਾਂ ਨੂੰ ਕੋਈ ਵੀ ਰਿਮਾਂਡ ਵਗੈਰਾ ਲੈ ਕੇ ਉਹਨਾਂ ਕੋਲੋਂ ਕੁਝ ਵੀ ਤਫ਼ਤੀਸ਼ ਨਹੀਂ ਕੀਤੀ ਗਈ ਉਹਨਾਂ ਨੂੰ ਸਿੱਧਾ ਜੇਲ੍ਹ ਭੇਜਿਆ ਗਿਆ ਬਟ ਮੇਨ ਜਿਹੜੇ ਸਮਗਲਰ ਨੇ ਉਹਨਾਂ ਨੂੰ ਕੋਈ ਫੜ ਨਹੀਂ ਰਿਹਾ ਉਹਨਾਂ ਤੇ ਮਤਲਬ ਕਿ ਕੋਈ ਕਾਰਵਾਈ ਨਹੀਂ ਹੋ ਰਹੀ ਕਿਉਂਕਿ ਉਹਨਾਂ ਦੇ ਪਹਿਲਾਂ ਵੀ ਪੱਤੇ ਦਰਜ ਹੋ ਚੁੱਕੇ ਨੇ ਤੇ ਉਹਨਾਂ ਦਾ ਨਾਂ ਪਹਿਲਾਂ ਹੀ ਦਰਜ ਹੈ ਕਰਕੇ ਬਹੁਤ ਮੋਤਾ ਹੋ ਚੁੱਕੀਆਂ ਨੇ ਸਾਡੇ ਪਿੰਡ ਹਾਂਜੀ ਸਾਡੇ ਛੋਟੇ-ਛੋਟੇ ਬੱਚੇ ਨੇ ਹਾਂਜੀ ਸਾਡੇ ਛੋਟੇ-ਛੋਟੇ ਬੱਚੇ ਨੇ ਤੇ ਉਹਨਾਂ ਨੇ ਗਾਂ ਵੱਡੇ ਹੋ ਕੇ ਕੀ ਕਰਨਾ ਜੋ ਵੇਖਣਗੇ ਉਹੀ ਉਹ ਕਰਨੇ ਲੇਡੀਜ਼ ਨੂੰ ਹੀ ਕੋਲ ਆ ਰਹੀਆਂ ਕਿਉਂਕਿ ਲੇਡੀਜ਼ ਨੇ ਹੀ ਪਹਿਲਾਂ ਫੜਾਈ ਨੇ ਸਾਰੇ ਕੋਲ ਇਹ ਆ ਰਹੀ ਹੈ ਕਿ ਤੁਸੀਂ ਇਹ ਕੰਮ ਕਰ ਰਹੇ ਹੋ ਮਤਲਬ ਜਦਾ ਧਮਕੀਆਂ ਦੇ ਰਹੇ ਨੇ ਸਾਰੀ ਸਿਮਰਨਜੀਤ ਕੌਰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆ ਰਹੀਆਂ ਹਾਂਜੀ ਸਰ ਨਸ਼ਿਆਂ ਕਰਕੇ ਬਹੁਤ ਮੋਤਾਂ ਹੋ ਚੁੱਕੀਆਂ ਨੇ ਸਾਡੇ ਪਿੰਡ ਹਾਂਜੀ ਸਾਡੇ ਛੋਟੇ-ਛੋਟੇ ਬੱਚੇ ਨੇ ਹਾਂਜੀ ਸਾਡੇ ਛੋਟੇ-ਛੋਟੇ ਬੱਚੇ ਨੇ ਤੇ ਉਹਨਾਂ ਨੇ ਗਾਂ ਵੱਡੇ ਹੋ ਕੇ ਕੀ ਕਰਨਾ ਜੋ ਵੇਖਣਗੇ ਉਹੀ ਉਹ ਕਰਨਗੇ ਹੈਨਾ ਤੇ ਰੋਜ਼ ਮਤਲਬ ਸਾਡੀਆਂ ਗਲੀਆਂ ਪੂਰੀਆਂ ਮਢੀਰਨਾ ਭਰੀਆਂ ਹੁੰਦੀਆਂ ਜਨਾਨੀਆਂ ਦਾ ਨਿਕਲਣਾ ਔਖਾ ਹੈ ਬੱਚਿਆਂ ਦਾ ਔਖਾ ਨਿਕਲਣਾ ਤੇ ਜਿਹੜੀਆਂ ਸਾਡੀਆਂ ਬੇਟੀਆਂ ਐ ਡਰਦੀਆਂ ਉਹ ਤਾਂ ਨਹੀਂ ਬਾਹਰ ਆ ਸਕਦੀਆਂ ਹਾਂਜੀ ਅੱਜ ਐਸਐਸਪੀ आज एसएसपी ਸਾਥ ਮੈਮ ਨੇ ਕਿਹਾ ਕਿ ਅਸੀਂ ਤਾਂਡੇ ਨਾਲ ਆ ਜੇ ਮਤਲਬ ਕੋਈ ਵੀ ਕਾਰਵਾਈ ਕਰਨੀ ਆ ਅਸੀਂ ਕਰਾਂਗੇ ਤਾਂ ਅਸੀਂ ਤੁਹਾਡੇ ਨਾਲ ਆ ਅਸੀਂ ਨਸ਼ਿਆਂ ਦੇ ਵਿਰੋਧਾਂ ਆ ਕਿਉਂਕਿ ਸਾਡੀ ਉੱਚ ਸੁਣਵਾਈ ਬਹੁਤ ਜ਼ਿਆਦਾ ਨਹੀਂ ਹੋਣਦੀ ਹਾਂਜੀ ਅਸੀਂ ਆਪਣੇ ਪਿੰਡ ਵਿੱਚੋਂ ਨਸ਼ਾ ਖਤਮ ਕਰਨਾ ਚਾਹੁੰਦੇ ਹਾਂ ਸਾਡੇ ਪਿੰਡ ਵਿੱਚ ਚਿੱਟੇ ਦਾ ਵਪਾਰ ਸ਼ਰਿਆਂ ਮੋਹ ਰਿਆ ਆ ਹੀਂ ਦੋ ਚਾਰ ਫੜਕੇ ਆਦਮੀ ਜਿਹੜੇ ਆ ਪੁਲਿਸ ਨੂੰ ਫੜਾਏ ਆ ਬਟ ਉਹਨਾਂ ਨੂੰ ਕੋਈ ਵੀ ਰਿਮਾਂਡ ਵਗੈਰਾ ਲੈ ਕੇ ਉਹਨਾਂ ਕੋਲੋਂ ਕੁਝ ਵੀ ਤਫ਼ਤੀਸ਼ ਨਹੀਂ ਕੀਤੀ ਗਈ ਉਹਨਾਂ ਨੂੰ ਸਿੱਧਾ ਜੇਲ੍ਹ ਭੇਜਿਆ ਗਿਆ ਸਮਾਨ ਸਮੇਤ ਅਹੀਂ ਫੜਾਏ ਆ ਸਾਡੇ ਪਿੰਡ 'ਚ ਨਸ਼ਾ ਵਿਕ ਰਿਆ ਵਾ ਤੇ ਜਿਹੜੇ ਵੇਚ ਰਹੇ ਨੇ ਉਹ ਮਤਲਬ ਕੀ ਉਹਨਾਂ ਨੂੰ ਕੋਈ ਫੜ ਨਹੀਂ ਰਿਆ ਤੇ ਜਿਹੜੇ ਅਸੀਂ ਫੜ ਕੇ ਦਿੱਤੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਇਸ ਮਸਲੇ 'ਚ ਅਸੀਂ ਇੱਥੇ ਪਹੁੰਚੇ ਹੋਏ ਆ ਹਾਂਜੀ ਐਸਐਸਓ ਸਾਹਿਬ ਨੂੰ ਜਿਹੜੀ ਸ਼ਿਕਾਇਤ ਦਿੱਤੀ ਆ ਤੁਸੀਂ ਸ਼ਿਕਾਇਤ 'ਚ ਕੀ ਲਿਖਿਆ ਹੋਇਆ ਹੈ ਅਸੀਂ ਸ਼ਿਕਾਇਤ ਇਹ ਲਿਖਿਆ ਹੋਇਆ ਵਾ ਕਿ ਉਹਨਾਂ ਤੇ ਮਤਲਬ ਕਿ ਕੋਈ ਐਕਸ਼ਨ ਨਹੀਂ ਲਿਆ ਗਿਆ ਜਿਹੜੇ ਅਸੀਂ ਉਹਨਾਂ ਨੂੰ ਫੜ ਕੇ ਦਿੱਤੇ ਹੋਏ ਆ ਤੇ ਜਿਨ੍ਹਾਂ ਦਾ ਮੇਨ ਜਿਹੜੇ ਸਮਗਲਰ ਨੇ ਉਹਨਾਂ ਨੂੰ ਕੋਈ ਫੜ ਨਹੀਂ ਰਿਹਾ ਉਹਨਾਂ ਤੇ ਮਤਲਬ ਕਿ ਕੋਈ ਕਾਰਵਾਈ ਨਹੀਂ ਹੋ ਰਹੀ ਕਿਉਂਕਿ ਉਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਹੋ ਚੁੱਕੇ ਨੇ ਤੇ ਉਹਨਾਂ ਦਾ ਨਾਮ ਪਹਿਲਾਂ ਹੀ ਦਰਜਿਆ ਪੁਲਿਸ ਦੇ ਮਤਲਬ ਕਿ ਰਿਕਾਰਡ ਤੇ ਕਿੰਨੇ ਕੰਮ ਕਰਦੇ ਪਿਓ ਕਿੰਨੇ ਕੁ ਲੋਕ ਮਤਲਬ 3-4 ਸਾਲ ਤੋਂ ਚੱਲ ਰਿਹਾ ਕੰਮ ਇਹ ਵਾਲਾ ਹਾਂਜੀ ਤੁਹਾਡੇ ਪਿੰਡ ਦੇ ਵਿੱਚ ਨਸ਼ੇ ਤੇ ਲੜਕੀਆਂ ਦਾ ਮੌਕਾ ਉਹ 5 3 4 ਹੋ ਗਏ 3 4 ਹੋ ਚੁੱਕੀਆਂ ਨੇ ਹਾਂਜੀ ਜੀ ਅੱਛਾ ਤੇ ਤੁਹਾਡੇ ਪਿੰਡ ਦੇ ਵਿੱਚ ਮਹਿਲਾਵਾਂ ਨੇ ਇਹ ਮੋਰਚਾ ਸੰਭਾਲ ਲਿਆ ਹਾਂਜੀ ਤਾਂ ਇਹ ਭੈਣਾਂ ਨੂੰ ਅੱਗੇ ਕਿਉਂ ਆਉਣਾ ਪੈ ਗਿਆ ਕੀ ਕਾਰਨ ਹੋ ਗਿਆ ਕਿ ਤੁਸੀਂ ਅੱਗੇ ਹੋ ਕੇ ਮੋਰਚਾ ਸਰ ਸਾਡੇ ਬੱਚੇ ਨੇ ਠੀਕ ਹੈ ਸਾਡੀਆਂ ਧੀਆਂ ਵੀ ਨੇ ਸਾਡਾ ਗਲੀਆਂ ਵਿੱਚ ਨਿਕਲਣਾ ਜੀ ਸਾਡਾ ਗਲੀਆਂ ਵਿੱਚ ਨਿਕਲਣਾ ਬਹੁਤ ਔਖਾ ਹੋ ਚੁੱਕਾ ਵਾ ਅਸੀਂ ਇਹ ਚਾਹੁੰਦੇ ਹਾਂ ਕਿ ਗਾਂ ਸਾਡੇ ਜਿਹੜੇ ਬੱਚੇ ਨੇ ਨਾ ਉਹਨਾਂ ਵਾਸਤੇ ਇਹ ਜਿਹੜਾ ਸਮਾਉ ਠੀਕ ਹੋਵੇ ਕਿਉਂਕਿ ਨਸ਼ੇ ਵਿੱਚ ਉਹ ਨਾ ਅੱਗੇ ਪੈ ਜਾਣ ਜੀ ਹਾਂ ਜੀ ਤੇ ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦੀ ਪਹੁੰਚ ਕਿੱਥੋਂ ਤੱਕ ਲੱਗਦੀ ਹੈ ਉਹਨਾਂ ਦੇ ਘਰਾਂ ਦੇ ਵਿੱਚ ਲਾਲ ਬੱਤੀਆਂ ਵਾਲੀਆਂ ਗੱਡੀਆਂ ਹੁੰਦੀਆਂ ਜਾਂਦੀਆਂ ਕੋ ਵਰਤੀ ਵਾਲੇ ਲੋਕ ਆਉਂਦੇ ਜਾਂਦੇ ਵੇਖੇ ਨਹੀਂ ਸਰ ਜਦੋਂ ਪੁਲਿਸ ਆਉਂਦੀ ਹੈ ਨਾ ਉਹ ਟਰ ਮਾਰਦੀ ਹੈ ਉਹ 도ੜ ਜਾਂਦੇ ਨੇ ਹਾਂ ਜੀ ਉਹ 도ੜ ਜਾਂਦੇ ਨੇ ਕਿਉਂ ਲੱਗਦਾ ਇਹ ਹੂਟਰ ਇਸ਼ਾਰਾ ਹੁੰਦਾ ਹਾਂ ਜੀ ਹੂਟਰ ਇਸ਼ਾਰਾ ਹੁੰਦਾ ਹਾਂ ਜੀ ਅੱਛਾ ਹਾਂ ਜੀ ਇਹ ਇਹਨਾਂ ਜੇ ਜਰੂਰ ਦੱਸੋ ਕਿ ਜਦੋਂ ਤੁਸੀਂ ਇਹ ਬੰਦੇ ਫੜਾਏ ਨੇ ਹੁਣ ਜਦੋਂ ਗੱਲਬਾਤ ਹੋਈ ਹੈ ਤੇ ਉਹਦੇ ਬਾਅਦ ਕਿਸੇ ਤਰ੍ਹਾਂ ਦੀ ਕੋਈ ਕਾਲ ਆਈ ਹੋਣ ਕਿਸੇ ਨੇ ਵੀ ਤੁਸੀਂ ਹਾਂਜੀ ਹਾਂਜੀ ਸਾਨੂੰ ਹਾਂਜੀ ਲੇਡੀਜ਼ ਨੂੰ ਹੀ ਕਾਲ ਆ ਰਹੀਆਂ ਕਿਉਂਕਿ ਲੇਡੀਜ਼ ਨੇ ਹੀ ਪਹਿਲਾਂ ਫੜਾਏ ਨੇ ਸਾਰੇ ਕੋਲ ਇਹ ਆ ਰਹੀ ਹੈ ਕਿ ਤੁਸੀਂ ਇਹ ਕੰਮ ਕਰ ਰਹੇ ਹੋ ਮਤਲਬ ਜਿਦਾ ਧਮਕੀਆਂ ਦੇ ਰਹੇ ਨੇ ਸਾਨੂੰ ਤੁਸੀਂ ਸਾਡੇ ਘਰ ਪੁਲਿਸ ਲੈ ਕੇ ਗਏ ਹੋ ਤੇ ਉਹਨਾਂ ਦੇ ਘਰ ਦੀ ਤਲਾਸ਼ੀ ਵੀ ਆਪਾਂ ਕਰਵਾਈ ਆ ਪਰ ਇਹ ਆ ਕਿ ਇਸ ਤੋਂ ਤਲਾਸ਼ੀ ਸਾਡੇ ਕੰਮ ਕਰਨ ਤੋਂ ਪਹਿਲਾਂ ਵੀ ਪੁਲਿਸ ਨੂੰ ਲੈ ਕੇ ਘਰੋਂ ਸਮਾਨ ਮਿਲ ਚੁੱਕਾ ਆ ਪਰ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ ਤੇ ਹੁਣ ਕੀ ਹੋਣੀ ਆ ਦੇਖੋ ਜੀ ਜੇ ਵੀ ਕੋਈ ਸਾਨੂੰ ਇਨਫਾਰਮੇਸ਼ਨ ਮਿਲਦੀ ਆ ਕਿ ਨਸ਼ਾ ਜਿਹੜੇ ਵੀ ਪਿੰਡ ਚ ਵੇਚ ਰਿਹਾ ਆ ਅਲਰੇਡੀ ਸਾਡੀ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਆ ਔਰ ਜਿਹੜੀ ਵੀਡੀਓ ਦੀ ਗੱਲ ਕਰ ਰਹੇ ਆ ਉਹਦੇ ਵਿੱਚ ਬੰਦੇ ਜਿਹੜੇ ਫੜ ਕੇ ਜਿਹੜੇ ਵੀ ਇਹੀ ਪਛਾ ਵੀ ਦੇ ਦਿੱਤਾ ਉਹਨਾਂ ਦਾ ਉਹ ਜੇਲ੍ਹ ਵਿੱਚ ਆ ਨੈਕਸਟ ਜਿਹੜੇ ਵੀ ਕੋਈ ਸਾਡੇ ਕੋਲ ਇਨਫਾਰਮੇਸ਼ਨ ਪਹੁੰਚੇਗੀ ਉਹਦੇ ਰਿਗਾਰਡ ਵੀ ਆਪਾਂ ਜਿਹੜੀ ਕਾਰਵਾਈ ਉਹ ਕਰਾਂਗੇ ਤੇ ਪੁਲਿਸ ਅਲਰੇਡੀ ਕਰ ਵੀ ਰਹੀ ਆ ਅਸੀਂ ਤਾਂ ਡਰੱਗ ਅਵੇਅਰਨੈਸ ਤੇ ਜਿਹੜੇ ਕੈਂਪ ਆ ਉਹ ਵੀ ਲਾ ਰਹੇ ਆ ਪਿੰਡੋਂ ਪਿੰਡ ਜਾ ਕੇ ਇਹੋ ਜੀ ਕੋਈ ਪ੍ਰੋਬਲਮ ਨਹੀਂ ਆ ਕਿ ਪੁਲਿਸ ਕਾਰਵਾਈ ਨਹੀਂ ਕਰੀ